ਆਸਰਾ ਸੰਸਥਾ ਕੁਰਾਲੀ ਦੇ ਵਿੱਚ ਨਾਮੀ ਗਾਇਕ ਪਹੁੰਚਦੇ ਰਹਿੰਦੇ ਨੇ। ਅੱਜ ਮੁਹੰਮਦ ਇਰਸ਼ਾਦ ਜੀ ਪਹੁੰਚੇ ਨੇ, ਜੇ ਵੌਇਸ ਆਫ ਪੰਜਾਬ ਦੇ ਵਿੱਚ ਨੰਬਰ ਇੱਕ ਵਿਨਰ ਨੇ ਤੇ ਨਾਲ ਦੀ ਨਾਲ ਬਹੁਤ ਉਹਨਾਂ Song hit ਹੋਏ ਨੇ। ਕੱਲ੍ਹ ਪਰਸੋਂ ਦੀ ਗੱਲ ਹੈ, ਕੰਵਰ ਗਰੇਵਾਲ ਵੀ ਉਹਨਾਂ ਨੂੰ ਬਹੁਤ ਸ਼ਾਬਾਸ਼ ਦੇ ਕੇ ਗਏ ਨੇ ਤੇ ਉਹਨਾਂ ਦੇ ਜੋ ਸਰਸਵਤੀ ਦੀ ਕਿਰਪਾ ਹੈ ਤੇ ਦੂਜੇ ਪਾਸੇ ਗੁਰੂ ਮਹਾਰਾਜ ਦੀ ਕਿਰਪਾ ਉਹਨਾਂ ਦੇ ਗਲੇ ਦੇ ਉੱਤੇ ਬਹੁਤ ਸੁਰੀਲਾ ਗਾਉਂਦੇ ਨੇ। ਤਾਂ ਇਰਸ਼ਾਦ ਜੀ, ਪਹੁੰਚੇ ਹੋ ਪ੍ਰਭ ਆਸਰਾ ਸੰਸਥਾ ਦੇ ਵਿੱਚ, ਕਿਵੇਂ ਦਾ ਲੱਗ ਰਿਹਾ ਹੈ? ਕਿਉਂਕਿ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਜਿਹੜੇ ਬੇਸਹਾਰਾ ਨੇ, ਲੋੜਵੰਦ ਨੇ, ਉਹਨਾਂ ਵਾਸਤੇ ਭਾਈ ਸ਼ਮਸ਼ੇਰ ਸਿੰਘ ਲਗਾਤਾਰ ਸੇਵਾ ਨਿਭਾ ਰਹੇ ਨੇ। ਅੱਜ ਤੁਸੀਂ ਗਾਇਕੀ ਰਾਹੀਂ ਬੱਚਿਆਂ ਦਾ ਮਨੋਰੰਜਨ ਕੀਤਾ ਹੈ ਤੇ ਬੱਚਿਆਂ ਦੇ ਨਾਲ ਬਜ਼ੁਰਗਾਂ ਦਾ, ਕਿਵੇਂ ਦਾ ਲੱਗਿਆ?
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਪ੍ਰੋਗਰਾਮ ਦੇਖ ਰਹੇ ਸਾਰੇ ਸਰੋਤਿਆਂ ਨੂੰ। ਪ੍ਰਭ ਆਸਰਾ ਦੇ ਵਿੱਚ ਆ ਕੇ ਮੈਨੂੰ ਬਹੁਤ ਹੀ ਅੱਛਾ ਲੱਗਿਆ। ਇੱਥੋਂ ਦੀ ਸਮੁੱਚੀ ਮੈਨੇਜਮੈਂਟ, ਡਾਕਟਰ ਸਾਹਿਬ ਸਾਡੇ ਨਾਲ ਖੜੇ ਹੈ ਔਰ ਹੋਰ ਵੀ ਸਮੁੱਚਾ ਸਟਾਫ।
ਹਾਂਜੀ। ਹੂੰ
ਮੈਂ ਹੈਰਾਨ ਹੋਇਆ। ਮੈਂ ਹੁਣੇ ਹੁਣੇ ਆਪਣੇ ਸਤਿੰਦਰ ਸਰ ਨੂੰ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਸਪੀਚਲੈਸ ਹਾਂ, ਮੈਂ ਕੁਛ ਵੀ ਨਹੀਂ ਕਹਿ ਸਕਦਾ, ਕਿਉਂਕਿ ਇਹਨਾਂ ਬੱਚਿਆਂ ਨੂੰ ਜਦੋਂ ਦੇਖਿਆ ਮੈਂ ਆ ਕੇ, ਉਸ ਮਾਲਕ ਦੇ ਰੰਗ ਨੇ ਹੀ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ।
ਹੂੰ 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 ਹੂੰ
ਸੋ ਮੈਂ ਇਹਨਾਂ ਦੀ ਬਦੌਲਤ ਇੱਥੇ ਸੰਗੀਤ ਰਾਹੀਂ ਸੇਵਾ ਜਿਹੜੀ ਕੀਤੀ ਹੈ, ਮੈਂ ਅੱਜ ਪ੍ਰੋਗਰਾਮ ਲੱਗਿਆ ਔਰ ਮੇਰੇ ਸੰਗੀਤ ਦੇ ਵਿੱਚ, ਮੇਰੇ ਗਾਣੇ ਤੇ ਜਦੋਂ ਇਹ ਬੱਚੇ ਨੱਚੇ ਨੇ, ਮੈਨੂੰ ਹੋਰ ਵੀ ਆਨੰਦ ਆਇਆ।
ਹਾਂਜੀ। ਹੂੰ
ਮੈਨੂੰ ਇਹ ਇੰਨਾ ਅੱਛਾ ਲੱਗਿਆ ਕਿ ਮੌਲਾ, ਕਿਉਂਕਿ ਇਹਨਾਂ ਬੱਚਿਆਂ ਤੇ, ਇਹਨਾਂ ਬੱਚਿਆਂ ਦੇ ਚਿਹਰੇ ਤੇ ਸਮਾਈਲ ਦੇਖ ਕੇ, ਕਿਉਂਕਿ ਉਹ ਪਰਮਾਤਮਾ ਦਾ ਰੂਪ ਨੇ, ਹੈ ਨਾ?
ਬਿਲਕੁਲ ਬਿਲਕੁਲ।
ਤਾਂ ਮੈਂ ਸਮਝਿਆ ਕਿ ਅੱਜ ਮੇਰਾ ਰੱਬ ਖੁਸ਼ ਹੋ ਗਿਆ, ਕਿਉਂਕਿ ਇਹ ਬੱਚੇ ਖੁਸ਼ ਹੋ ਗਏ ਨਾ ਇਹ ਸਾਰੇ।
ਹੂੰ
ਮੈਂ ਬੜਾ ਅੱਛਾ ਲੱਗਿਆ ਮੈਨੂੰ, ਮੈਂ ਬਸ ਕੀ ਕਹਾਂ ਸਰ, ਬੜਾ ਅੱਛਾ ਲੱਗਿਆ।
ਹੂੰ ਦੇਖੋ, ਸਮਾਂ ਬਹੁਤ ਮੁਸ਼ਕਲ ਹੁੰਦਾ ਇੱਦਾਂ ਦੇ ਬੱਚਿਆਂ ਵਾਸਤੇ, ਬਿਨਾਂ ਮਾਂ-ਬਾਪ ਤੋਂ ਜਾਂ ਫਿਰ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਨੂੰ ਕੋਈ ਸਾਂਭ ਨਹੀਂ ਰਿਹਾ, ਪਰ ਤੁਸੀਂ ਇੱਥੇ ਪਹੁੰਚੋ, ਇੱਕ ਵਾਰ ਅੱਖਾਂ ਭਾਵੁਕ ਵੀ ਹੁੰਦੀਆਂ ਨੇ, ਦੇਖ ਕੇ ਮਨ ਭਾਵੁਕ ਹੁੰਦਾ ਹੈ, ਅੱਖਾਂ ਦੇ ਵਿੱਚ ਨਮੀ ਵੀ ਹੁੰਦੀ ਹੈ ਕਿ ਜਿਨ੍ਹਾਂ ਨੂੰ ਕੋਈ ਨਹੀਂ ਸਾਂਭ ਰਿਹਾ, ਤਾਂ ਭਾਈ ਸ਼ਮਸ਼ੇਰ ਸਿੰਘ ਇਸ ਤਰੀਕੇ ਦੀ ਸੇਵਾ ਨਿਭਾ ਰਹੇ ਨੇ। ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਇੱਕ ਬੱਚਾ, ਦੋ ਬੱਚਾ, ਪੰਜ ਦਸ ਹੋਣਗੇ, ਪਰ ਇਹਨਾਂ ਕੋਲ ਹਜ਼ਾਰਾਂ ਬੱਚਾ ਇਸ ਤਰੀਕੇ ਦੀ ਸੇਵਾ ਨਿਭਾ ਰਿਹਾ।
ਬਿਲਕੁਲ, ਮੈਂ ਤਾਂ ਇਹ ਗੱਲ ਪਹਿਲੇ ਕਹੀ ਸੀ ਡਾਕਟਰ ਸਾਹਿਬ ਨੂੰ, ਮੈਂ ਤਾਂ ਹੈਰਾਨ ਹੋਇਆ ਕਿ ਦੇਖੋ, ਅ, ਖਾਸ ਕਰ ਇਹ ਲੋਕ ਜਿਹੜੇ ਹਨ, ਇਹਨਾਂ ਨੂੰ ਸੰਭਾਲਣਾ ਬਹੁਤ ਵੱਡੀ ਸਲੂਟ ਹੈ ਸਮੁੱਚੀ ਮੈਨੇਜਮੈਂਟ ਦਾ, ਸ- ਸਮੁੱਚੇ ਮੈਨੇਜਮੈਂਟ ਨੂੰ, ਡਾਕਟਰ ਸਾਹਿਬ ਹੋਰਾਂ ਨੂੰ, ਸਮੁੱਚੀ ਟੀਮ ਨੂੰ, ਜਿਹੜੇ ਐਡਾ ਵੱਡਾ ਉਪਰਾਲਾ ਕਰ ਰਹੇ ਹਨ ਔਰ ਕੀਤਾ ਹੋਇਆ ਔਰ ਇਹਨਾਂ ਦੀ ਸੇਵਾ ਕਰ ਰਹੇ ਨੇ, ਕਿਉਂਕਿ ਸੇਵਾ ਬਹੁਤ ਵੱਡੀ ਚੀਜ਼ ਹੈ।
ਹੂੰ ਹੂੰ ਹਾਂਜੀ, ਬਿਲਕੁਲ। ਹੂੰ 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 ਹੂੰ
ਔਰ ਪਰਮਾਤਮਾ ਇਸੇ ਤਰ੍ਹਾਂ ਮੈਂ ਦੁਆ ਵੀ ਕਰਦਾ ਕਿ ਡਾਕਟਰ ਸਾਹਿਬ ਤੇ ਸਮੁੱਚੀ ਮੈਨੇਜਮੈਂਟ ਇਸੇ ਤਰ੍ਹਾਂ ਇਹ ਸੇਵਾ ਬਰਕਰਾਰ ਰੱਖੇ, ਨਿਭਾਉਂਦੇ ਰਹਿਣ, ਬਸ ਮਾਲਕ ਕਬੂਲ ਕਰਨ ਬਸ ਸਭ।
ਹੂੰ ਵੌਇਸ ਆਫ ਪੰਜਾਬ ਦੇ ਵਿੱਚ ਵੀ ਤੁਸੀਂ ਨੰਬਰ ਵਨ ਦੇ ਵਿਨਰ ਰਹੇ ਹੋ, ਤਾਂ ਬਹੁਤ ਕੰਵਰ ਗਰੇਵਾਲ ਨੇ ਵੀ ਕੱਲ੍ਹ ਪਰਸੋਂ ਅਸੀਂ ਵੀਡੀਓ ਦਿੱਤੀ ਤੁਹਾਡੀ, ਬਹੁਤ ਤਾਰੀਫ ਕੀਤੀ ਹੈ ਕਿ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਦਿਲ ਤੋਂ, ਮਨ ਤੋਂ ਤੇ ਸਰਸਵਤੀ ਦੀ ਕਿਰਪਾ ਹੋਵੇ ਜਿਨ੍ਹਾਂ ਦੇ ਉੱਤੇ, ਇਸ ਤਰੀਕੇ ਨਾਲ ਗਾਉਂਦੇ ਨੇ। ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੋ ਬੋਲ ਉਹ ਸੁਣਾਓ ਜਿਹੜੇ ਤੁਹਾਡੇ ਬਿਲਕੁਲ ਦਿਲ ਦੇ ਕਰੀਬ ਹੋਣ, ਜਿਹੜੇ ਰੱਬ ਨੂੰ ਦਿਲ
ਜੀ, ਇਹ ਸਭ ਮਾਲਕ ਦਾ ਕਰਮ ਹੁੰਦਾ ਹੈ।
ਮਿਹਨਤਾਂ ਕੀਤੀਆਂ ਨੇ ਔਰ ਕਰ ਵੀ ਰਹੇ ਆ।
ਹਾਂਜੀ, ਬਿਲਕੁਲ ਬਿਲਕੁਲ ਜੀ।
ਇੱਕ ਗੀਤ ਜਿਹੜਾ ਕਾਫੀ through of Canada world wide ਚੱਲਿਆ ਸੀ, ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ, ਜਿਹਦੇ ਨਾਲ ਮੇਰੀ ਪਹਿਚਾਣ ਬਣੀ ਹੈ।
ਹਾਂਜੀ, ਹਾਂ,
ਐਮ ਐਚ ਵਨ ਚੈਨਲ ਆਵਾਜ਼ ਪੰਜਾਬ ਤੋਂ ਬਾਅਦ ਇਹ ਮੈਂ ਟਰੈਕ ਗੀਤ ਆਇਆ ਸੀ ਮੇਰਾ, ਜਿਹਦੇ ਨਾਲ ਲੋਕਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ।
ਬਿਲਕੁਲ। ਹੂੰ ਹੂੰ
ਔਰ ਹੁਣ ਤੱਕ ਵੀ ਮੈਂ ਜਿੱਥੇ ਵੀ ਜਾਂਦਾ, ਮੈਂ ਮੈਨੂੰ ਕਹਿੰਦੇ ਨੇ ਕਿ ਮੁਹੰਮਦ ਸ਼ਾਹ ਜੀ ਉਹ ਜ਼ਰੂਰ ਸੁਣਾ ਦਿਓ, ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ। ਸੋ ਉਹਦਾ ਮੱਕੇ ਗਿਆ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁਮੇ ਪੜ੍ਹ ਆਈਏ। ਮੱਕੇ ਗਿਆ ਮੱਕੇ ਗਿਆ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁਮੇ ਪੜ੍ਹ ਆਈਏ। ਗੰਗਾ ਗਿਆ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਗੋਤੇ ਲਾਈਏ। ਗਿਆ ਗਿਆ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪੰਡ ਪੜ੍ਹਾਈਏ। ਬੁੱਲੇ ਸ਼ਾਹ ਗੱਲ ਤਾਈਓ ਮੁੱਕਸੀ, ਜਦ ਮੈਨੂੰ ਦਿਲੋਂ ਗਵਾਈਏ। ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ, ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ, ਮੈਂ ਕਿਹਨੂੰ ਕਿਹਨੂੰ ਦੱਸਾਂ।
ਬਹੁਤ ਸੁਰੀਲਾ ਤੁਹਾਡਾ ਗਲਾ ਹੈ ਤੇ ਹੋਰ ਨਵੇਂ ਟਰੈਕ ਆ ਰਹੇ ਨੇ?
ਹਾਂਜੀ, ਬਿਲਕੁਲ ਬਿਲਕੁਲ ਸਰ, ਬੈਕ ਟੂ ਬੈਕ ਹੁਣ ਤੁਹਾਨੂੰ ਬਹੁਤ ਕੁਛ ਜਲਦੀ ਸੁਣਨ ਨੂੰ ਮਿਲੂਗਾ ਔਰ ਬਹੁਤ ਅੱਛਾ ਅੱਛਾ।
ਥੋੜੇ ਛਿਪੇ ਰਹੇ ਸੀ ਪਿਛਲੇ ਦਿਨਾਂ ਦੇ ਵਿੱਚ, ਤਾਂ ਮੁੜ ਤੋਂ ਹੁਣ ਸਟੇਜਾਂ ਦੇ ਉੱਤੇ ਆਉਣਾ ਸ਼ੁਰੂ ਕੀਤਾ ਹੈ।
ਹਾਂਜੀ ਹਾਂਜੀ,
ਕਾਰਨ ਕੀ ਬਣਿਆ ਕਿ ਹੁਣ ਪਿੱਛੇ ਛਿਪੇ ਰਹੇ ਤੇ ਹੁਣ ਮੁੜ ਤੋਂ ਸਟੇਜਾਂ ਤੇ?
ਬਸ ਹੁਣ ਜਿਹੜਾ ਜਿਹੜਾ ਮੈਂ ਲੇਟ ਹੋ ਗਿਆ, ਹੁਣ ਉਹ ਸਾਰਾ ਕਮੀਆਂ ਪੂਰੀ ਹੋ ਜਾਣੀਆਂ ਮਾਲਕ ਦੀ ਕਿਰਪਾ ਨਾਲ, ਕਿਉਂਕਿ ਹੁਣ ਜਿਹੜੀ ਘੜਾਮ ਸ਼ਰੀਫ ਮੇਲੇ ਤੇ ਹਾਜ਼ਰੀ ਲੱਗੀ ਹੈ ਸਾਡੀ, ਕੰਵਰ ਗਰੇਵਾਲ ਸਾਹਿਬ ਉਹ ਇੱਕ ਬਹੁਤ ਬੜੀ ਹਸਤੀ ਨੇ, ਕਿਉਂਕਿ ਪੂਰੀ ਦੁਨੀਆ ਉਹਨਾਂ ਨੂੰ ਸਲੂਟ ਕਰਦੀ ਹੈ, ਕਿਉਂਕਿ ਕੰਵਰ ਗਰੇਵਾਲ ਸਾਹਿਬ ਦਾ ਇੱਕ ਆਪਣਾ ਹੀ ਮਾਹੌਲ ਹੈ।
ਕੋਈ ਪਰਸਨਲ ਸੀ ਗੱਲ? ਹਾਂਜੀ। ਹੂੰ ਹਾਂਜੀ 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 ਹਾਂਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਉਹ ਕਮਾਲ ਦੇ ਗਾਇਕ, ਕਮਾਲ ਦੇ, ਉਹ ਮੇਰੇ ਭਰਾ ਨੇ ਵੱਡੇ, ਮੈਂ ਉਹਨਾਂ ਨੂੰ ਮੁਹੱਬਤ ਕਰਦਾ ਔਰ ਉਹਨਾਂ ਦੀ ਇੱਜ਼ਤ ਵੀ ਕਰਦਾ, ਔਰ ਉਹਨਾਂ ਨੇ ਮੈਨੂੰ ਇੰਨੀ ਮੁਹੱਬਤ ਦਿੱਤੀ, ਇੰਨਾ ਪਿਆਰ ਦਿੱਤਾ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਹੂੰ ਬਿਲਕੁਲ। ਹੂੰ
ਉਹਨਾਂ ਕਰਕੇ ਅੱਜ ਦੁਨੀਆ ਮੈਨੂੰ ਬਹੁਤ ਪਿਆਰ ਕਰ ਰਹੀ ਹੈ, ਕਿਉਂਕਿ ਜਿੱਥੇ ਜਿੱਥੇ ਇਹ ਵੀਡੀਓ ਲੋਕੀ ਦੇਖ ਰਹੇ ਹੈ ਤਾਂ ਲੋਕੀ ਮੈਨੂੰ ਫੋਨ ਵੀ ਕਰ ਰਹੇ ਹੈ ਔਰ ਪ੍ਰੋਗਰਾਮਾਂ 'ਤੇ ਵੀ ਬੁਲਾਉਣ ਲੱਗੇ ਦੁਬਾਰੇ ਫਿਰ ਮੈਨੂੰ ਲੋਕਾਂ ਨੇ ਬਹੁਤ ਅਪਰੋਚ ਕਰ ਰਹੇ ਹੈ।
ਹੂੰ ਹਾਂਜੀ ਹਾਂਜੀ। ਬਿਲਕੁਲ। ਹੂੰ
ਸੋ ਸਮੁੱਚੀ ਆਵਾਮ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ, ਇੰਨਾ ਪਿਆਰ ਦੇ ਰਹੇ ਹੋ। ਮੇਰੇ ਆਉਣ ਵਾਲੇ ਜਿਹੜੇ ਗੀਤ ਨੇ ਉਹਨਾਂ ਨੂੰ ਤੁਸੀਂ ਸਭ ਨੇ ਵੱਧ ਤੋਂ ਵੱਧ ਪਿਆਰ ਦੇਣਾ, ਤੁਹਾਡੇ ਪਿਆਰ ਦੀ ਜ਼ਰੂਰਤ ਹੈ, ਤੁਹਾਡੇ ਆਸ਼ੀਰਵਾਦ।
ਸ਼੍ਰੀਮਾਨ ਜੀ, ਜਿਹੜੀ ਇਹ ਤੁਸੀਂ ਲਾਈਮਲਾਈਟ ਦੀ ਸਿੰਗਰ ਹੋ, ਲਾਈਮਲਾਈਟ ਦੇ ਵਿੱਚ ਹਰ ਇੱਕ ਬੰਦਾ ਚਾਹੁੰਦਾ ਲਾਈਮਲਾਈਟ ਦੇ ਵਿੱਚ ਆਉਣਾ। ਇਹ ਜਿਹੜੇ ਬੱਚੇ ਨੇ ਜਾਂ ਬਜ਼ੁਰਗ ਨੇ, ਇਹ ਤੁਹਾਨੂੰ ਪਤਾ ਮੈਨੂੰ ਐ ਨਹੀਂ ਲੱਗਦਾ ਹੈਗਾ ਵੀ ਇਹ ਲਾਈਮਲਾਈਟ ਦਾ ਨਤੀਜਾ ਜਿਹੜੇ ਇੱਥੇ ਬਜ਼ੁਰਗ ਨੇ ਜਾਂ ਬੱਚੇ ਨੇ, ਕਿਉਂਕਿ ਜਿਹੜਾ ਸਾਡਾ ਕਲਚਰ ਹੈ ਉਹ ਚੇਂਜ ਹੋ ਰਿਹਾ ਹੈ, ਬੱਚਿਆਂ ਨੂੰ ਇੱਥੇ ਛੱਡ ਰਹੇ ਨੇ, ਉਹ ਕੋਈ ਕਿਸੇ ਨਾਲ ਧਰਮ ਨਾਲ ਰਿਲੇਟਡ ਹੈ ਹੀ ਨਾ ਬੰਦੇ ਜਿਨ੍ਹਾਂ ਨੇ ਬੱਚੇ ਇੱਥੇ ਛੱਡੇ ਨੇ, ਬਜ਼ੁਰਗ ਇੱਥੇ ਛੱਡੇ ਨੇ। ਕੀ ਲੱਗਦਾ ਕਿ ਲੋਕਾਂ ਦੀ ਜਿਹੜੀ ਕਦਰਾਂ ਕੀਮਤਾਂ ਹੈ, ਦਿਲ ਦੇ ਵਿੱਚ ਰਿਸਪੈਕਟ ਹੈ, ਉਹ ਜਾਂਦੀ ਰਹੇ ਜਾਂਦੀ ਜਾ ਰਹੀ ਹੈ?
ਦੇਖੋ ਜੀ, ਬੜਾ ਜਿਵੇਂ ਦਾ ਇਹ ਮਾਹੌਲ, ਜਿਵੇਂ ਦਾ ਸਮਾਂ ਆਪਾਂ ਦੇਖ ਹੀ ਰਹੇ ਹਾਂ ਸਾਰੇ, ਕਿਸੇ ਤੋਂ ਕੋਈ ਲੁਕਿਆ ਨਹੀਂ ਹੈਗਾ, ਹੈ ਨਾ।
ਜੀ ਜੀ
ਇਹ ਬਹੁਤ ਮੰਦਭਾਗੀ ਮੰਦਭਾਗਾ ਸਮਾਂ ਕਹਿ ਸਕਦੇ ਹਾਂ, ਨਾ। ਤਾਂ ਇਹ ਇੱਦਾਂ ਨਹੀਂ, ਮਤਲਬ ਮੈਂ ਕਹੂੰਗਾ ਕਿਉਂਕਿ ਜਿਹੜੇ ਹੁਣ ਅਸੀਂ ਵੈਸੇ ਵੀ ਦੇਖਦੇ ਕਿ ਆਸ਼ਰਮਾਂ ਦੇ ਵਿੱਚ ਸਾਡੇ ਬਜ਼ੁਰਗ ਨੇ ਜਿਹੜੇ, ਹੈ ਨਾ, ਉਹ ਜਦੋਂ ਕਿ ਅਗਰ ਬੱਚੇ ਲਾਇਕ ਹੋਣ, ਬੱਚੇ ਨੇਕ ਔਲਾਦ ਹੋਣ, ਉਹ ਆਪਣੇ ਫਰਜ਼ ਨਿਭਾਉਣ, ਤਾਂ ਕਿਉਂ ਕਿਸੇ ਦਾ ਮਾਂ-ਬਾਪ ਆਸ਼ਰਮਾਂ ਦੇ ਵਿੱਚ ਜਾਵੇ, ਹੈ ਨਾ?
ਹਾਂਜੀ ਹਾਂਜੀ ਹੂੰ ਹੂੰ
ਤਾਂ ਬਿਲਕੁਲ ਜੀ, ਬਿਲਕੁਲ ਸਰ।
ਅੱਛਾ ਜੀ, ਇਸ ਤਰੀਕੇ ਦਾ ਗੀਤ ਵੀ ਕੋਈ ਲੈ ਕੇ ਆ ਰਹੇ ਹੋ ਕਿਸੇ ਜਗ੍ਹਾ ਕੋਈ ਜੋੜਿਆ ਹੋਇਆ ਹੋਵੇ?
ਹਾਂਜੀ, ਇੱਕ ਗੀਤ ਸੀਗਾ ਜਿੰਦ ਸਵਾੜਾ ਸਾਹਿਬ ਦਾ, ਉਹ ਬੜਾ ਸੋਹਣਾ ਗੀਤ ਹੈ ਉਹ ਇੱਕ, ਤੁਸੀਂ ਸੁਣਿਆ ਵੀ ਹੋਊਗਾ।
ਹੂੰ ਹੂੰ
ਬੇਟਾ ਸ਼ਹਿਰ ਰਹਿਣ ਲੱਗ ਜਾਂਦਾ ਜਾ ਕੇ, ਸ਼ਹਿਰ ਰਹਿਣ ਲੱਗ ਜਾਂਦਾ, ਤਾਂ ਉਹ ਕਦੇ ਕਦਾਈ ਆਪਣੇ ਮਾਂ ਪਿਓ ਨੂੰ ਮਿਲਣ ਆਉਂਦਾ ਪਿੰਡ।
ਹਾਂਜੀ ਜੀ। ਹੂੰ ਹੂੰ
ਤਾਂ ਉਹ ਮਾਂ ਬਾਪ ਆਪਣੇ ਬੱਚੇ ਨੂੰ ਕਹਿ ਰਹੇ ਆ ਕਿ ਬੇਟਾ ਠੀਕ ਹੈ, ਤੇਰੀ ਸ਼ਹਿਰੀ ਲਾਈਫ ਹੈ ਬੇਟਾ, ਪਰ ਹਨਾ ਅਸੀਂ ਤੇਰੇ ਮਾਂ ਬਾਪ, ਅਸੀਂ ਤੈਨੂੰ ਜਨਮ ਦਿੱਤਾ ਬੇਟਾ।
ਹੂੰ ਹੂੰ ਹਾਂਜੀ
ਪਰ ਉਸ ਗੀਤ ਦੇ ਵਿੱਚ ਬੜਾ ਕੁਛ ਹੈ, ਪਰ ਮੈਂ ਇੱਕ ਅਸਥਾਈ ਅੰਤਰਾ ਸੁਣਾ ਰਿਹਾ ਤੁਹਾਨੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ ਨਾ ਬੈਠੇ ਕੋਲ ਬਿਠਾਵੇਂ ਤੂੰ, ਨਾ ਸਿੱਧੇ ਮੂੰਹ ਬੁਲਾਵੇਂ ਤੂੰ, ਨਾ ਬੈਠੇ ਕੋਲ ਬਿਠਾਵੇਂ ਤੂੰ, ਨਾ ਸਿੱਧੇ ਮੂੰਹ ਬੁਲਾਵੇਂ ਤੂੰ, ਟੁੱਟੀ ਮੰਜੀ ਤੇ ਬੈਠੇ, ਟੁੱਟੀ ਮੰਜੀ ਤੇ ਬੈਠੇ ਆ ਜਿਵੇਂ ਹੋਣ ਸਰਾਪੇ, ਜਿਨ੍ਹਾਂ ਝਿੜਕਾਂ ਲੈ ਲੈ ਪੈਣਾ ਏ ਲੱਭਣੇ ਨਾ ਮਾਪੇ, ਜਿਨ੍ਹਾਂ ਝਿੜਕਾਂ ਲੈ ਲੈ ਪੈਣਾ ਏ ਲੱਭਣੇ ਨਾ ਮਾਪੇ।
ਵਾਹ ਜੀ, ਬਹੁਤ ਬਹੁਤ ਤੁਹਾਡਾ ਭਾਈ ਸਾਹਿਬ, ਸਮੇਂ ਸਮੇਂ ਸਿਰ ਇੱਥੇ ਬਹੁਤ ਸ਼ਖਸੀਅਤਾਂ ਪਹੁੰਚਦੀਆਂ ਨੇ, ਧਾਰਮਿਕ ਵੀ, ਸਿੰਗਰ ਵੀ, ਬ- ਫਿਲਮੀ ਕਲਾਕਾਰ ਵੀ।
ਹਾਂਜੀ, ਤੇ ਮੈਂ ਇਹ ਹਾਂਜੀ
ਤਾਂ ਅੱਜ ਪ੍ਰਸਾਦ ਜੀ ਨੇ ਬਹੁਤ ਸੋਹਣਾ ਬੱਚਿਆਂ ਦਾ ਮਨੋਰੰਜਨ ਵੀ ਕੀਤਾ ਹੈ, ਸੇਧ ਵੀ ਦਿੱਤੀ ਹੈ, ਭਾਵੁਕ ਵੀ ਹੋਇਆ ਸੀ ਦੇਖ ਕੇ। ਤਾਂ ਕਿਵੇਂ ਦੇਖਦੇ, ਇੱਦਾਂ ਦੇ ਪ੍ਰੋਗਰਾਮ ਹੋਰ ਵੀ ਹੁੰਦੇ ਰਹਿਣਗੇ?
ਹਾਂਜੀ ਲਿਓ। ਦੇਖੋ, ਜਿਵੇਂ ਸੱਚ ਤੇ ਤੱਤ ਦੇ ਜਿਹੜੇ ਆਸ਼ਿਕ ਹੈ ਨਾ, ਉਹਨਾਂ ਨੇ ਸੱਚਾਈ ਬਾਰੇ ਬਿਆਨ ਕੀਤਾ।
ਹਾਂਜੀ,
ਕਹਿੰਦੇ ਦਿਲੋਂ ਮੁਹੱਬਤ ਜਿਨ ਸਹੀ ਸੱਚੇ।
ਬਿਲਕੁਲ ਜੀ। ਹੂੰ ਬਿਲਕੁਲ।
ਜਿਵੇਂ ਨਾ ਕਰੰਟ ਇੱਕ ਹੁੰਦਾ ਹੈ ਤੇ ਅਲੱਗ-ਅਲੱਗ ਰੰਗਾਂ ਦੇ ਬੱਲਬ ਜਿਹੜੇ ਆ ਨਾ, ਉਹ ਅਲੱਗ-ਅਲੱਗ ਰੰਗ ਜਿਹੜੇ ਆ ਨਾ, ਉਹ ਪ੍ਰਗਟ ਕਰਦੇ ਆ।
ਹੂੰ ਹੂੰ ਹਾਂਜੀ, ਬਿਲਕੁਲ ਜੀ।
ਹੁਣ ਜਿਵੇਂ ਸਿਰਜਣਹਾਰ ਦੀ ਰਚਨਾ ਦੇ ਨਾਲ ਪਿਆਰ ਹੈ, ਉਹ ਪਿਆਰ ਦਾ ਰੰਗ ਆਪਣਿਆਂ ਵਿੱਚ ਤੇ ਆਪਣਿਆਂ ਲਈ ਤਾਂ ਸਾਰੇ ਖੁਸ਼ੀਆਂ ਦੇ ਮੌਕੇ ਤੇ ਸਾਰੇ ਸ਼ੇਅਰ ਕਰਦੇ ਆ ਖੁੱਲ੍ਹ ਕੇ, ਪਰ ਇੱਕ ਸਿਰਜਣਹਾਰ ਦੀ ਉਹ ਰਚਨਾ ਦੇ ਉਹ ਮੈਂਬਰ ਜਿਨ੍ਹਾਂ ਨੂੰ ਖੁਦਗਰਜ ਲੋਕਾਂ ਦੀਆਂ ਕੁਝ ਹਾਲਾਤਾਂ ਨੇ ਉਹ ਖੁਸ਼ੀਆਂ ਖੋਹ ਲਈਆਂ, ਉਹਨਾਂ ਦੇ ਚਿਹਰਿਆਂ ਤੇ ਖੁਸ਼ੀਆਂ ਲਿਆਉਣ ਵਾਸਤੇ ਭਾਈ ਸਤਿੰਦਰ ਸਿੰਘ ਹੋਣੀ, ਸਰਦਾਰ ਬਲਵਿੰਦਰ ਸਿੰਘ ਹੋਣੀ ਤੇ ਇਹਨਾਂ ਦੇ ਬੇਟੇ ਤੇ ਹਰਨੂਰ ਜੀ ਹੋਣੀ, ਉਹਨਾਂ ਦੀ ਸ਼ਾਦੀ ਦੇ ਸੰਬੰਧ ਦੇ ਵਿੱਚ ਤੇ ਬੇਟੀ ਹਰਸ਼ਜੋਤ ਕੌਰ ਤੇ ਉਹਨਾਂ ਦੀ ਸ਼ਾਦੀ ਦੇ ਸੰਬੰਧ ਦੇ ਵਿੱਚ ਖੁਸ਼ੀਆਂ ਲਿਆਉਣ ਦਾ ਜਿਹੜਾ ਮਨ ਸੀ, ਜਿਵੇਂ ਘਰਾਂ ਦੇ ਵਿੱਚ ਤੇ ਸਾਰਿਆਂ ਨੂੰ ਖੁਸ਼ੀਆਂ ਹੁੰਦੀਆਂ।
ਹਾਂਜੀ। ਹੂੰ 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 ਹਾਂਜੀ। ਹੂੰ ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ ਜੀ। ਹੂੰ ਸਮਝ ਕੈਮਰਾ ਮਾਰ ਨਾਲ ਨਾਲ ਦਿਖਾ ਦਿਓ। ਹਾਂ। ਹੂੰ ਬਿਲਕੁਲ ਜੀ।
ਇਹ ਕਹਿੰਦੇ ਜਿਵੇਂ ਗੁਰੂ ਗੁਰੂ ਸਾਹਿਬ ਕਹਿੰਦੇ, ਗੁਰੂ ਨਾਨਕ ਨਾਨਕ ਤਿੰਨ ਕੈ ਸੰਗ ਸਾਥ ਕਿਨ ਕੈ, ਕਹਿੰਦੇ ਨਾਨਕ ਤਿੰਨ ਕੈ ਸੰਗ ਸਾਥ ਵੱਡਿਆਂ ਸੋ ਕਿਆ ਰੀਸ, ਜਿੱਥੇ ਨੀਸ ਮਾਲੀ ਉੱਥੇ ਨਦਰ ਤੇਰੀ ਬਖਸ਼ੀਸ਼।
ਹੂੰ
ਉਹ ਬਖਸ਼ਿਸ਼ਾਂ ਲੈਣ ਲਈ, ਕਿਉਂਕਿ ਵੱਡੀਆਂ ਜ਼ਿੰਮੇਵਾਰੀਆਂ ਪੈਣੀਆਂ ਤੇ ਉਹ ਵੱਡੀਆਂ ਜ਼ਿੰਮੇਵਾਰੀਆਂ ਪਰਮਾਤਮਾ ਦੀ ਬਖਸ਼ਿਸ਼ ਨਾਲ ਨਿਭਾਈਆਂ ਜਾਂਦੀਆਂ ਤੇ ਉਹੀ ਫਿਰ ਸੂਝ-ਬੂਝ ਤੇ ਸ਼ਕਤੀਆਂ ਬਖਸ਼ਦਾ ਏ।
ਹੂੰ ਬਿਲਕੁਲ। ਬਿਲਕੁਲ ਜੀ। ਬਿਲਕੁਲ ਜੀ। ਹੂੰ
ਤੇ ਮੁਹੰਮਦ ਇਰਸ਼ਾਦ ਜੀ ਨੂੰ ਇਹਨਾਂ ਨੇ ਸਿਲੈਕਟ ਕੀਤਾ ਵੀ ਇਹੀ ਖੁਸ਼ੀਆਂ ਲਿਆ ਸਕਦੇ ਆ, ਤੇ ਵਾਕਈ ਇਹਨਾਂ ਨੇ ਅੱਜ ਜਿਹੜੀਆਂ ਖੁਸ਼ੀਆਂ ਖੋਹ ਲਈਆਂ ਗਈਆਂ ਸੀ ਨਾ, ਕੁਛ ਹਾਲਾਤਾਂ ਨੇ ਖੋਹ ਲਈਆਂ ਸੀ, ਉਹ ਖੁਸ਼ੀਆਂ ਦੁਬਾਰੇ ਲਿਆਂਦੀਆਂ।
ਅੱਛਾ ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ। ਹਾਂਜੀ। ਹੂੰ
ਪਰਮਾਤਮਾ ਸ਼ਕਤੀਆਂ ਬਖਸ਼ੇ ਤੇ ਵੀਰ ਜੀ ਉਹਨਾਂ ਨੂੰ ਇੰਨਾ ਵੱਡਾ ਸਹਿਯੋਗ ਇਹਨਾਂ ਦਾ ਪ੍ਰਭ ਆਸਰਾ ਦੇ ਮਿਸ਼ਨ ਦੇ ਵਿੱਚ।
ਹੂੰ ਹਾਂਜੀ।
ਮੈਂ ਇਹਨਾਂ ਦੇ ਕੋਲ ਜਾ ਕੇ ਇਦਾਂ ਰਹਿੰਦਾ, ਮੈਨੂੰ ਨਾ ਕਈ ਵਾਰ ਘਰ ਦੇ ਵਿੱਚ ਤਾਂ ਕੋਈ ਚਲੋ ਘੱਟ ਪੁੱਛਦਾ, ਪਰ ਇਹਨਾਂ ਕੋਲ ਜਾ ਕੇ ਜਿਹੜਾ ਮਤਲਬ ਉੱਥੇ ਪਤਾ ਹੀ ਨਹੀਂ ਲੱਗਦਾ ਵੀ ਪੰਜਾਬ ਤੋਂ ਬਾਹਰ ਆਏ ਆ।
<laughs> ਹੂੰ
ਵੀਰ ਜੀ ਹੁਣੇ ਦਿਨ ਰਾਤ ਮਤਲਬ ਆਪਣਾ ਕੰਮ ਸਮਝ ਕੇ ਦਿਨ ਰਾਤ ਬੱਚੇ ਹਰਸ਼ਜੋਤ ਕੌਰ ਜੋ ਸਾਰੇ ਇਹ ਬੱਚੇ ਮਤਲਬ ਇਸ ਮਿਸ਼ਨ ਦੇ ਵਿੱਚ ਜਿਹੜੇ ਲੋੜਵੰਦਾਂ ਦੇ ਮਿਸ਼ਨ ਦੇ ਵਿੱਚ ਇਹਨਾਂ ਨੂੰ ਵੀ ਇਲਾਜ ਦਾ, ਸੁਧਾਰ ਦਾ, ਪੁਨਰਵਾਸ ਦਾ ਹੈ ਨਾ ਮੌਕਾ ਮਿਲ ਸਕੇ, ਜਿਨ੍ਹਾਂ ਲਈ ਗੁਰੂ ਸਾਹਿਬ ਨੇ ਜੀਵਨ ਕੇ ਸਰਵੰਸੀ ਲਾ ਦਿੱਤੇ।
ਹੂੰ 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 ਬਿਲਕੁਲ ਜੀ।
ਤੇ ਇਹੋ ਜਿਹਾ ਪਰਿਵਾਰ ਮੈਨੂੰ ਲੱਗਦਾ ਵੀ ਇਹਦੇ ਨਾਲ ਵੱਡੀ ਪ੍ਰੇਰਨਾ ਮਿਲੂਗੀ ਸਮਾਜ ਨੂੰ।
ਹੂੰ
ਜੇ ਇਹੋ ਜਿਹੀ ਸਾਡੀ ਸੋਚ ਬਣ ਗਈ, ਉਹ ਦਿਨ ਦੂਰ ਨਹੀਂ ਜਿੱਥੇ ਸਾਡਾ ਵਿਅਕਤੀਗਤ ਜੀਵਨ, ਸਾਡਾ ਪਰਿਵਾਰਿਕ ਜੀਵਨ ਤੇ ਸਮਾਜ ਵੀ ਖੁਸ਼ਹਾਲ ਬਣ ਸਕਦਾ ਹੈ।
ਹੂੰ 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 ਕਿਹੜੀ ਕੰਟਰੀ ਤੋਂ?
ਤੇ ਜਿਹੜੇ ਆ ਜਿਹੜਾ ਹੁਣ ਵੀਰ ਜੀ ਉਹਨਾਂ ਨੇ ਸੁਣਾਇਆ ਨਾ ਕਿ ਮਾਪੇ ਨਹੀਂ ਸਰਾਪੇ ਸਮਝਣ ਲੱਗੇ, ਇਹੋ ਜਿਹੇ ਗੀਤ ਜਿਹੜੇ ਹੋਣਗੇ ਨਾ ਇਹ ਸਾਨੂੰ ਝੰਜੋੜਨਗੇ, ਮਜਬੂਰ ਕਰਨਗੇ ਵੀ ਅਸੀਂ ਕਿਹੋ ਜਿਹੀ ਸੋਚ ਤੇ ਸ਼ਖਸੀਅਤ ਦੇ ਮਾਲਕ ਬਣ ਗਏ।
ਹੂੰ ਹਾਂ, ਬ- ਜ਼ਰੂਰੀ ਹੈ। ਬਿਲਕੁਲ। ਹੂੰ ਹਾਂ
ਤੇ ਮੈਂ ਸਲੂਟ ਕਰਦਾ ਵੀ ਜਿੰਨਾ ਜੋ ਇਹਨਾਂ ਨੇ ਗਾ ਦਿੱਤਾ ਨਾ, ਸਾਡੇ ਯੂਥ ਨੇ ਸਮਝ ਲਓ ਵੀ ਉਹਨੂੰ ਫੋਲੋ ਕਰਨਾ ਸ਼ੁਰੂ ਕਰ ਦੇਣਾ।
ਹਾਂ ਬਿਲਕੁਲ ਜੀ।
ਤੇ ਬਹੁਤ ਵੱਡਾ ਤੁਹਾਡਾ ਇਹ ਜਿਹੜਾ ਇੱਕ ਸਮਾਜ ਦੇ ਵਿੱਚ ਕੰਟਰੀਬਿਊਸ਼ਨ ਹੈ।
ਆਸਟ੍ਰੇਲੀਆ ਮੈਲਬੌਰਨ।
ਤੇ ਮੈਂ ਵੀਰ ਜੀ ਉਹਨਾਂ ਨੂੰ, ਸਮੁੱਚੇ ਪਰਿਵਾਰ ਨੂੰ, ਭੈਣ ਜੀ ਉਹਨਾਂ ਨੂੰ, ਤੇ ਦਿਨ ਰਾਤ ਜਿਹੜੇ ਹੈਗੇ ਆ ਸਮਾਜ ਦੀ ਭਲਾਈ ਦੇ ਵਿੱਚ ਇਹ ਯਤਨਸ਼ੀਲ ਰਹਿੰਦੇ ਹੈਗੇ ਆ।
ਹੂੰ ਹੂੰ
ਤੇ ਮੈਂ ਇੱਥੇ ਆਇਆ ਜੀ ਆਇਆਂ ਵੀ ਕਹਿੰਦਾ ਹੈ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਹੈ ਵੀ ਇਹਨਾਂ ਨੂੰ ਤੰਦਰੁਸਤੀਆਂ ਤੇ ਸ਼ਕਤੀਆਂ ਬਖਸ਼ੇ ਤਾਂ ਕਿ ਸਮਾਜ ਦੀ ਏਦਾਂ ਹੀ ਸੇਵਾ ਹੁੰਦੀ ਰਹੇ।
ਬਿਲਕੁਲ। ਆਸਟ੍ਰੇਲੀਆ ਮੈਲਬੌਰਨ ਤੋਂ ਅ, ਭਾਈ ਸਾਹਿਬ ਨੇ ਸਾਡੇ ਨਾਲ। ਐਨ ਆਰ I ਤਾਂ ਬਹੁਤ ਆਉਂਦੇ ਨੇ, ਸਾਹਿਬ ਨੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਲਿਖਿਆ। ਦੇਖੋ, ਐਨ ਆਰ I ਤਾਂ ਬਹੁਤ ਆਉਂਦੇ ਨੇ, ਜਹਾਜ਼ ਭਰ ਭਰ ਕੇ ਆ ਵੀ ਰਹੇ ਨੇ, ਜਾ ਵੀ ਰਹੇ ਨੇ, ਪਰ ਕੋਈ ਸਮਾਜ ਵਾਸਤੇ ਜਾਂ ਕਿਸ ਤਰੀਕੇ ਦੇ ਪਰਿਵਾਰਾਂ ਵਾਸਤੇ ਘੱਟ ਹੀ ਸੋਚਦੇ ਨੇ। ਤੇ ਭਾਈ ਸਾਹਿਬ ਨੇ ਸਾਡੇ ਨਾਲ ਤਾਂ ਜੀ ਮੈਂ ਪੁੱਛਦਾ ਜੀ, ਖੁਸ਼ੀ ਤਾਂ ਅਸਲੀ ਇਹੀ ਹੈ ਮੇਰੇ ਖਿਆਲ, ਬਾਕੀ ਤਾਂ ਆਪਾਂ ਨੂੰ ਇਹ ਲੱਗਦਾ ਕਿ ਘਰੇ ਚਲੋ ਪ੍ਰੋਗਰਾਮ ਕਰ ਲਿਆ, ਉਹ ਵੀ ਠੀਕ ਖੁਸ਼ੀਆਂ ਨੇ, ਪਰ ਜਿਹੜੀ ਇਹ ਇਹ ਜਿਹੜੀ ਮਨ ਨੂੰ ਤਸੱਲੀ ਵੀ ਮਿਲ ਜਾਂਦੀ ਹੈ, ਸਕੂਨ ਜਿਹਾ ਮਿਲਦਾ ਹੈ, ਇਹ ਬਹੁਤ ਘੱਟ ਲੋਕ ਸੋਚਦੇ ਜੀ ਇਸ ਤਰੀਕੇ ਨਾਲ।
ਹਾਂਜੀ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ No doubt N R I ਸੰਗਤਾਂ ਜੁੜੀਆਂ ਹੋਈਆਂ ਬਹੁਤ ਸਾਰੀਆਂ ਇਸ ਸੰਸਥਾ ਨਾਲ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ।
ਬਿਲਕੁਲ,
ਚਲੋ ਅਸੀਂ ਆਉਂਦੇ ਰਹਿੰਦੇ ਹਾਂ, ਸਾਨੂੰ ਮੌਕਾ ਥੋੜ੍ਹਾ ਵੱਧ ਮਿਲਿਆ ਤੇ ਜਾਣੀ ਕਿ ਜੋ ਸਾਡੇ ਜਾਣੀ ਇਨ ਰੀਅਲ ਸੈਂਸ ਜੋ ਅਸੀਂ ਹੁਣ ਮਹਿਸੂਸ ਕੀਤਾ ਅੱਜ ਬੱਚਿਆਂ ਦੇ ਚਿਹਰਿਆਂ ਤੇ ਜੋ ਖੁਸ਼ੀਆਂ ਦੇਖੀਆਂ, ਉਹਦਾ ਕੋਈ ਮੁੱਲ ਹੀ ਨਹੀਂ ਹੈ।
ਹਾਂਜੀ, ਹੂੰ, ਬਿਲਕੁਲ, ਮੁੱਲ ਨਹੀਂ ਜੀ, ਹਾਂ
ਔਰ ਮੈਨੂੰ ਸਾਕਸ਼ਾਤ ਇਹ ਫੀਲ ਹੋ ਰਿਹਾ ਸੀ ਕਿ ਜਿਵੇਂ ਝੜੀ ਲੱਗੀ ਹੋਈ ਹੈ ਬਖਸ਼ਿਸ਼ਾਂ ਦੀ ਗੁਰੂ ਸਾਹਿਬ ਦੀ, ਇੰਨੀ ਜ਼ਿਆਦਾ ਖੁਸ਼ੀ ਔਰ ਸੰਭਾਲੀ ਨਹੀਂ ਸੀ ਜਾਂਦੀ, ਅੱਖਾਂ ਨਮ ਹੋ ਰਹੀਆਂ ਸੀ ਮੱਲੋ ਮੱਲੀ ਬੱਚਿਆਂ ਨਾਲ।
ਹਾਂ, ਸਹੀ ਗੱਲ। ਹੂੰ, ਜਿਨ੍ਹਾਂ ਨੂੰ ਅਸਲ ਮਾਪੇ ਖੁਸ਼ੀ ਨਹੀਂ ਦੇ ਸਕੇ, ਮੇਰੇ ਖਿਆਲ ਭਾਈ ਸ਼ਮਸ਼ੇਰ ਸਿੰਘ ਜਾਂ ਤੁਹਾਡੇ ਵਰਗੇ ਇੱਕ ਤਰੀਕੇ ਸਮਾਜ ਸੇਵੀ ਜਿਹੜੇ ਅੱਜ ਖੁਸ਼ੀਆਂ ਦੇ ਰਹੇ।
ਤੋ ਜੀ ਇਹਨਾਂ ਦੀ ਸੇਵਾ ਤਾਂ ਕੋਈ ਬੇਅੰਤ ਸੇਵਾ ਇਹਨਾਂ ਇਸ ਪਰਿਵਾਰ ਦੀ, ਵੀਰ ਦੀ, ਭੈਣ ਜੀ ਹੋਰਾਂ ਦੀ।
ਬਿਲਕੁਲ,
ਅਸੀਂ ਤਾਂ ਨਾ ਚੀਜ਼ ਆ, ਕੁਛ ਵੀ ਨਹੀਂ ਕਰ ਸਕਦੇ, ਪਰ ਚਲੋ ਜਿੰਨਾ ਕੁ ਵੀ ਅਸੀਂ ਮਾੜੀ ਮੋਟੀ ਕਰ ਸਕਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਜੀ, ਉਪਰਾਲਾ ਹੈ, ਪਰ ਇਹ ਇਹਨਾਂ ਦੇ ਸਪੋਰਟ ਨਾਲ ਅਸੀਂ ਮਾੜਾ ਮੋਟਾ ਚਲੋ ਸੇਵਾ 'ਚ ਯੋਗਦਾਨ ਪਾਉਂਦੇ ਹਾਂ ਜਿੰਨਾ ਕੁ ਹੋ ਸਕਦਾ।
ਹੂੰ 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 ਹੂੰ
ਪਰ ਜੋ ਅੱਜ ਸਾਨੂੰ ਅਸਲੀ ਫੀਲਿੰਗ ਆਈ ਬੱਚਿਆਂ ਤੋਂ ਦੇਖ ਕੇ ਸਾਰਾ ਕੁਛ, ਬੀਬੀਆਂ ਦੇ, ਵੱਡਿਆਂ ਦੇ, ਉਹ ਤਾਂ ਸਪੀਚਲੈਸ, ਲਾਜਵਾਬ ਜਿਵੇਂ।
ਅੱਛਾ ਭਾਈ ਸਾਹਿਬ, ਇੱਕ ਤਰੀਕੇ ਨਾਲ ਪ੍ਰਭ ਆਸਰਾ ਸੰਸਥਾ ਜੀ ਹੈ ਨਾ, ਨਾਮ ਲਿਖਿਆ ਸੀ ਕਿ ਪ੍ਰਭ ਆਸਰਾ ਸੰਸਥਾ ਕੀ ਪ੍ਰਭ ਦੀ ਆਸਰਾ, ਕੀ ਇਸੇ ਦੀ ਆਸਰਾ, ਹੋਰ ਤਾਂ ਆਪਾਂ ਚਲੋ ਇੱਕ ਜਰੀਆ ਬਣੇ ਹੋਏ ਆ ਹਨਾ, ਕੋਈ ਚਾਹੇ ਤੁਸੀਂ ਐਨ ਆਰ I ਭਰਾ ਹੋ, ਚਾਹੇ ਲੋਕਲ ਆਪਾਂ ਪੰਜਾਬ ਦੇ ਲੋਕ, ਪਰ ਜਿਹੜੀਆਂ ਇਹ ਖੁਸ਼ੀਆਂ ਤੁਸੀਂ ਦੇਖਣ ਨੂੰ ਮਿਲੀਆਂ ਨੇ ਤਾਂ ਬਹੁਤ ਮਨ ਖੁਸ਼ ਵੀ ਹੁੰਦਾ, ਇੱਕ ਤਰ੍ਹਾਂ ਦਾ ਪਹਿਲਾਂ ਭਾਵੁਕ ਵੀ ਹੁੰਦਾ ਸੀ ਕਿ ਉਹਨਾਂ ਦਾ ਕੋਈ ਸਹਾਰਾ ਨਹੀਂ, ਆਪਾਂ ਸਹਾਰਾ ਬਣਦੇ। ਖੁਸ਼ਕਿਸਮਤ ਹੋ ਸਰ ਤੁਸੀਂ ਬਹੁਤ ਜ਼ਿਆਦਾ।
ਹਾਂਜੀ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਵੀਰ ਜੀ ਹੋਰਾਂ ਦੀ ਸਾਨੂੰ ਸੰਗਤ ਮਿਲੀ ਹੈ ਤੇ ਸਾਨੂੰ ਮੌਕਾ ਮਿਲਿਆ ਕਿ ਅਸੀਂ ਇੱਥੇ ਆ ਕੇ ਥੋੜ੍ਹੀ ਸੇਵਾ ਕਰ ਸਕੀਏ।
ਹੂੰ, ਬਿਲਕੁਲ,
ਵਾਹਿਗੁਰੂ ਜੀ ਦਾ ਸ਼ੁਕਰ ਹੈ ਕਿ ਸਾਨੂੰ ਇਸ ਯੋਗ ਬਣਾਇਆ ਉਹਨਾਂ ਨੇ ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰ ਹੈ।
ਹੂੰ ਹੂੰ
ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਅੱਗੇ ਕਿ ਸਾਨੂੰ ਇਸ ਤਰ੍ਹਾਂ ਬਲ ਬਖਸ਼ਣ, ਸਾਰੀ ਸੰਗਤ ਨੂੰ, ਹੋਰ ਸੰਗਤ ਨੂੰ ਵੀ ਬਲ ਬਖਸ਼ਣ, ਤਾਂ ਕਿ ਇੱਥੇ ਜਿਹੜੇ ਲੋੜਵੰਦ ਲੋਕਾਂ ਦੀ ਸੇਵਾ ਹੋ ਸਕੇ।
ਹੂੰ। ਹੋਰ ਐਨ ਆਰ I ਭਰਾਵਾਂ ਨੂੰ ਕੀ ਕਹੋਗੇ? ਐਨ ਆਰ I ਭਰਾਵਾਂ ਐਨ ਆਰ I ਭਰਾਵਾਂ ਨੂੰ ਕੀ ਆਖੋਗੇ ਤੁਸੀਂ? ਕਿਉਂਕਿ ਤੁਸੀਂ ਜਾਂ ਮੌਕਾ ਦੇਖਿਆ, ਮੌਕੇ ਦੀ ਪ੍ਰਾਈਜ਼ ਕਹੋਗੇ?
ਐਨ ਆਰ I ਭਰਾ ਹਾਂਜੀ, ਮੈਲਬਰਨ ਦੇ ਵਿੱਚ ਸਾਡੇ ਨਾਲ ਬਹੁਤ ਸਾਰੇ ਹੋਰ ਵੀ ਐਨ ਆਰ I ਭਰਾ ਜੁੜੇ ਹੋਏ ਨੇ ਜਿਹੜੇ ਆਲਰੇਡੀ ਸੇਵਾ ਭੇਜ ਰਹੇ ਨੇ ਟਾਈਮ ਟੂ ਟਾਈਮ, ਤੇ ਤੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਣ ਇਸ ਸੇਵਾ ਦੇ ਵਿੱਚ, ਤਾਂ ਜੋ ਇਹ ਵੱਧ ਤੋਂ ਵੱਧ ਲਾਭ ਜਿਹੜੇ ਲੋੜਵੰਦ ਲੋਕਾਂ ਨੂੰ ਮਿਲ ਸਕੇ।
ਹੂੰ ਹਾਂਜੀ ਹਾਂਜੀ, ਹੂੰ, ਬਿਲਕੁਲ ਬਿਲਕੁਲ, ਬਹੁਤ ਵੱਡੀ ਗੱਲ ਹੈ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਬਿਲਕੁਲ ਜੀ ਦੇਖੋ।